ਇੱਕ ਵਾਰ ਦੀ ਗੱਲ ਆ, ਪੁਰਾਣੇ ਸਮੇਂ ਦੀ ਗੱਲ ਸੁਣਾਉਂਦੇ ਹੁੰਦੇ ਨੇ ਬਜ਼ੁਰਗ ਤੇ ਅੱਜ ਦੇ ਸਮੇਂ ਦੀ। ਕਹਿੰਦੇ ਪੁਰਾਣੇ ਸਮੇਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਉੱਤੇ ਵੀ ਪੰਜ ਜਣਿਆਂ ਨੇ ਹਮਲਾ ਕਰਤਾ ਤੇ ਉਹਨਾਂ ਦੇ ਸਿਕਿਉਰਿਟੀ ਗਾਰਡ ਸੀਗੇ ਨਿਧਾਨ ਸਿੰਘ, ਤੇ ਉਹ ਪੰਜ ਜਣਿਆਂ ਨਾਲ ਉਹਨਾਂ ਸਿਕਿਉਰਿਟੀ ਗਾਰਡ ਐਵੇਂ ਲੜੇ ਵੀ ਜਿਵੇਂ ਉਹਦੇ ਇਕੱਲੇ ਦੇ ਹੀ ਪੰਜ ਹੱਥ ਹੁੰਦੇ ਨੇ। ਤੇ ਜਦੋਂ ਉਹ ਆਪਦੇ ਪਿੰਡ ਆਏ, ਉਹਨਾਂ ਦਾ ਨਾਮ ਪੰਜ ਹੱਥਾ ਪੈ ਗਿਆ, ਨਿਧਾਨ ਸਿੰਘ ਪੰਜ ਹੱਥਾ। ਤੇ ਕਹਿੰਦੇ ਉਹਨਾਂ ਦੀ ਸਿਕਿਉਰਿਟੀ ਇੰਨੀ ਮਜ਼ਬੂਤ ਸੀ ਵੀ ਉਹਨਾਂ ਤੇ ਹਮਲਾ ਹੋਇਆ ਵੀ ਉਹਨਾਂ ਨੇ ਖਤਮ ਕਰਤਾ ਹਮਲਾ ਤੇ ਉਹਨਾਂ ਨੂੰ ਚੋਟ ਨਹੀਂ ਆਉਣ ਦਿੱਤੀ। ਤੇ ਕਹਿੰਦੇ ਅੱਜ ਕੱਲ੍ਹ ਕਹਿੰਦੇ ਕਈ ਵਾਰੀ ਕਹਿੰਦੇ ਉਹਨਾਂ ਦਿਨਾਂ ਦੇ ਅੰਦਰ ਹੀ ਕਿਸੇ ਇਨਸਾਨ ਤੇ ਸਿਕਿਉਰਿਟੀ ਦਾ ਚੱਕਰ ਪੈਣ ਕਰਕੇ ਹਮਲਾ ਹੋ ਗਿਆ ਸੀ, ਵੀ ਉਹਨਾਂ ਦੀ ਸਿਕਿਉਰਿਟੀ 'ਚ ਕੋਈ ਚੂਕ ਹੋ ਗਈ ਸੀ। ਕਹਿੰਦੇ ਵੀ ਜੇ ਕਹਿੰਦੇ ਉਹਦੇ ਗੱਲ ਐਂ ਦੱਸੀ ਉਹਨਾਂ ਨੇ, ਕਹਿੰਦੇ ਵੀ ਜੇ ਉਹਦੇ ਨਾਲ ਕਹਿੰਦੇ ਉਹਦੀ ਸਿਕਿਉਰਿਟੀ ਸੀ, ਕਹਿੰਦੇ ਤਾਂ ਹੀ ਉਹਦੇ ਤੇ ਹਮਲਾ ਹੋਇਆ, ਵੀ ਸਿਕਿਉਰਿਟੀ 'ਚ ਕਿਸੇ ਨੇ ਗਦਾਰੀ ਕਰਤੀ ਹੋਣੀ ਆ। ਤੇ ਕਹਿੰਦੇ ਉਦੋਂ ਇਹ ਹੁੰਦਾ ਸੀਗਾ ਵੀ ਪੰਜ ਹੱਥੇ ਵਰਗੇ ਸਿਕਿਉਰਿਟੀ ਗਾਰਡ ਨਾਲ ਹੁੰਦੇ ਸੀਗੇ, ਉਹ ਹਮਲਾ ਹੋਇਆ ਵੀ ਖਤਮ ਕਰ ਦਿੰਦੇ ਸੀਗੇ। ਤੇ ਅੱਜ ਕੱਲ੍ਹ ਕਹਿੰਦੇ ਵੀ ਇਹ ਸਿਕਿਉਰਿਟੀ ਗਾਰਡ 'ਚ ਕੋਈ ਗਦਾਰ ਹੈਗਾ, ਕਹਿੰਦੇ ਤਾਂ ਹੀ ਹਮਲਾ ਹੋਇਆ, ਨਹੀਂ ਨਹੀਂ ਸੀ ਕਹਿੰਦੇ ਉਹਦੇ ਤੇ ਹਮਲਾ ਹੁੰਦਾ। ਕਹਿਣ ਦਾ ਭਾਵ ਇਹ ਹੈਗਾ ਵੀ ਸਮੇਂ-ਸਮੇਂ ਅਨੁਸਾਰ ਚੀਜ਼ਾਂ ਬਦਲਦੀਆਂ ਰਹਿੰਦੀਆਂ ਨੇ, ਹਮੇਸ਼ਾ ਸਥਿਰ ਨਹੀਂ ਰਹਿੰਦੀਆਂ ਹੈਗੀਆਂ।